ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਚੱਲੇ ਸੀਗੇ ਦਰਸ਼ਨ ਦੀਦਾਰੇ ਕਰਨ ਜੀ ਗੁਰਦੁਆਰਾ ਨਾਨਕ ਝੀਰਾ ਸਾਹਿਬ ਬਿਦਰ ਕਰਨਾਟਕਾ ਦੇ ਵਿੱਚ। ਤੇ ਆਪਣੀ ਯਾਤਰਾ ਦੇ ਦੌਰਾਨ ਆਪਾਂ ਹੁਣ ਉੱਥੇ ਵੀ ਦਰਸ਼ਨ ਕਰਨ ਚੱਲੇ ਸੀਗੇ। ਤੇ ਪਹਿਲਾਂ ਆਪਾਂ ਆਏ ਸੀਗੇ ਗੁਰਦੁਆਰਾ ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਦੀ ਯਾਦ ਦੇ ਵਿੱਚ ਜਿਹੜਾ ਗੁਰਦੁਆਰਾ ਸਾਹਿਬ ਜੀ ਬਣੇ ਹੋਏ ਨੇਗੇ, ਉੱਥੇ ਆਪਾਂ ਰੁਕੇ ਸੀਗੇ। ਤੇ ਪਹਿਲਾਂ ਆਪਾਂ ਅੰਦਰ ਮੱਥਾ ਟੇਕਣ ਜਾ ਰਹੇ ਸੀ। ਇਹ ਗੁਰਦੁਆਰਾ ਸਾਹਿਬ ਨੇ ਜਿਹੜੇ ਆਪਣੇ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਜੀ ਤੇ ਬਾਬਾ ਫਤਿਹ ਸਿੰਘ ਜੀ ਦੀ ਯਾਦ ਦੇ ਵਿੱਚ ਬਣਾਏ ਗਏ ਨੇ, ਕਿਉਂਕਿ ਗੁਰਦੁਆਰਾ ਨਾਨਕ ਝੀਰਾ ਸਾਹਿਬ ਦੀ ਦੂਰੀ ਜੋ ਹਜ਼ੂਰ ਸਾਹਿਬ ਨਾਂਦੇੜ ਤੋਂ ਕਾਫੀ ਜ਼ਿਆਦਾ ਹੈ, ਜਿਸ ਕਰਕੇ ਰਸਤੇ ਦੇ ਵਿੱਚ ਕੋਈ ਗੁਰੂ ਘਰ ਨਾ ਪੈਣ ਕਰਕੇ ਸੰਗਤਾਂ ਨੂੰ ਥੋੜ੍ਹੀ ਪਰੇਸ਼ਾਨੀ ਹੁੰਦੀ ਸੀ ਤੇ ਤਾਂ ਹੀ ਇਹ ਗੁਰਦੁਆਰਾ ਸਾਹਿਬ ਜੀ ਜਿਹੜੇ ਬਣਾਏ ਗਏ ਨੇ। ਇੱਥੇ ਹੀ ਸੰਗਤਾਂ ਲੰਗਰ ਪਾਣੀ ਛਕਦੀਆਂ ਨੇ। ਆਉਣ ਤੇ ਜਾਣ ਸਮੇਂ ਦੋਨੋਂ ਟਾਈਮ ਇੱਥੇ ਸੰਗਤਾਂ ਨੂੰ ਦਰਸ਼ਨ ਕਰਵਾਏ ਜਾਂਦੇ ਨੇ ਤੇ ਲੰਗਰ ਪਾਣੀ ਛਕਾਇਆ ਜਾਂਦਾ ਹੈ।
चल आजा, इसका हो गया, इसका हो गया, चल बैलों पे आजा।
ਹੁਣ ਆਪਾਂ ਪਹੁੰਚ ਗਏ ਸੀ ਜੀ ਗੁਰਦੁਆਰਾ ਮਾਤਾ ਭਾਗ ਕੌਰ, ਪਿੰਡ ਜਨਵਾੜਾ। ਤੇ ਤੁਸੀਂ ਇੱਥੇ ਦੇਖ ਸਕਦੇ ਹੋ ਇਤਿਹਾਸ ਮਾਤਾ ਭਾਗ ਕੌਰ ਗੁਰਦੁਆਰਾ ਸਾਹਿਬ ਜੀ ਦਾ ਜੀ।
ನಮಸ್ಕಾರ ರೀ. ಇದು ಗುರುದ್ವಾರ ಮಾತಾ ಪಾಗೋಜಿದ ಇದೆ ರೀ. ಇದು ಕಿಲಾ ಇದೆ ರೀ. ಇದು ಮಾತಾ ಪಾಗೋಜಿದವ್ರದ್ದು ಬಾಲಾರಾವ್ ರುಸ್ತುಮರಾವ್ ರಾಜ್ಯ ಇದು ಕಿಲಾ ಇದೆ. ಅಸಲವಾಗಿ ಗುರು ಗೋವಿಂದ ಸಿಂಗ್ ಅವರು ಮಾತಾಜಿ ಅವರಿಗೆ ವರದಾನ ಕೊಟ್ಟು ಇದು ಅವ್ರಿಗೆ ಬಂದ್ ದೂರ ಎರಡು ರಾಜ ಇದ್ದರು. ಅವ್ರಿಗೆ ಬಂದೆ ಮನೆ ಮಾಡಿದ್ರು. ಆ ಸಲುವಾಗಿ ಬಾಲಾರಾವ್ ರುಸ್ತುಮ್ ಬಂದಿಲ್ಲಿಂದ ಚುನಾವ ಮಾಡಿದ್ರು. ಅವ್ರ ಹೆಸರ ಮೇಲೆ ಈ ಗುರುದ್ವಾರ ಬಂದಿದೆ. ಹಾಂ.
Thank you.
Okay.
Gurdwara Mata Bhag Kaur ji ਦੇ ਦਰਸ਼ਨ ਕਰਨ ਤੋਂ ਬਾਅਦ ਆਪਾਂ ਪਹੁੰਚ ਗਏ ਸੀ ਗੁਰਦੁਆਰਾ ਨਾਨਕ ਝੀਰਾ ਸਾਹਿਬ ਜੀ, ਬਿਦਰ ਕਰਨਾਟਕਾ। ਜਿਹੜੀ ਵੀ ਸੰਗਤ ਹਜ਼ੂਰ ਸਾਹਿਬ ਦਰਸ਼ਨਾਂ ਦੇ ਲਈ ਆਉਂਦੀ ਹੈ ਜੀ, ਉਹ ਗੁਰਦੁਆਰਾ ਨਾਨਕ ਝੀਰਾ ਸਾਹਿਬ ਬਿਦਰ ਕਰਨਾਟਕਾ ਦੇ ਦਰਸ਼ਨਾਂ ਲਈ ਵੀ ਜ਼ਰੂਰ ਆਉਂਦੀ ਹੈ ਜੀ। ਤੇ ਤੁਸੀਂ ਇੱਥੇ ਦੇਖ ਸਕਦੇ ਹੋ, ਜਿੰਨੇ ਵੀ ਹਜ਼ੂਰ ਸਾਹਿਬ ਦੇ ਯਾਤਰਾ ਦੇ ਲਈ ਸ਼ਰਧਾਲੂ ਆਏ ਹੋਏ ਸੀ, ਤਕਰੀਬਨ ਬਹੁਤ ਭੀੜ ਸੀਗੀ ਇੱਥੇ। ਤੇ ਪਹਿਲਾਂ ਆਪਾਂ ਗਏ ਸਰੋਵਰ ਵੱਲ।
ਮਨਮੀਤ ਪਹਿਲਾਂ ਕਰਨ ਲੱਗਿਆ ਸੀ ਇਸ਼ਨਾਨ। ਇਸ਼ਨਾਨ ਕਰਨ ਤੋਂ ਬਾਅਦ ਆਪਾਂ ਦੇਗ ਦੀ ਪਰਚੀ ਲੈ ਕੇ ਹੁਣ ਚੱਲੇ ਸੀ ਜੀ ਅੰਦਰ ਗੁਰਦੁਆਰਾ ਸਾਹਿਬ ਦੇ ਮੱਥਾ ਟੇਕਣ। ਤੁਸੀਂ ਦੇਖ ਪਾ ਰਹੇ ਹੋ ਸਾਹਮਣੇ ਗੁਰਦੁਆਰਾ ਨਾਨਕ ਝੀਰਾ ਸਾਹਿਬ ਜੀ, ਬਿਦਰ, ਕਰਨਾਟਕਾ। ਬਹੁਤ ਹੀ ਸੋਹਣਾ ਤੇ ਬਹੁਤ ਹੀ ਪਿਆਰਾ ਜਿਹਾ ਦ੍ਰਿਸ਼ ਹੈ ਗੁਰਦੁਆਰਾ ਸਾਹਿਬ ਦਾ, ਜਿਵੇਂ ਤੁਸੀਂ ਦੇਖ ਪਾ ਰਹੇ ਹੋ। ਤੇ ਭੀੜ ਵੀ ਕਾਫੀ ਹੋ ਰਹੀ ਹੈ ਇੱਥੇ। ਤੇ ਹੁਣ ਆਪਾਂ ਅੰਦਰ ਮੱਥਾ ਟੇਕਣ ਚੱਲਦੇ ਹਾਂ। ਦੇਗ ਪ੍ਰਸ਼ਾਦ ਲੈਣ ਤੋਂ ਬਾਅਦ ਜੀ ਆਪਾਂ ਗਏ ਨਾਲ ਹੀ ਦੇ ਜਿਹੜੇ ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਸੁਸ਼ੋਭਿਤ ਹਨ, ਉੱਥੇ ਆਪਾਂ ਮੱਥਾ ਟੇਕਿਆ। ਤੇ ਇੱਥੇ ਗੁਰੂ ਨਾਨਕ ਦੇਵ ਜੀ ਦੀਆਂ ਚਾਰ ਉਦਾਸੀਆਂ, ਜਿੱਥੇ ਜਿੱਥੇ ਉਹਨਾਂ ਨੇ ਗੁਰੂ ਜੀ ਨੇ ਚਾਰ ਉਦਾਸੀਆਂ ਕੀਤੀਆਂ ਨੇਗੀਆਂ, ਉਹ ਸਾਰੇ ਏਰੀਏ ਦਾ, ਉਹ ਸਾਰੀਆਂ ਜਗ੍ਹਾਵਾਂ ਦਾ ਇੱਕ ਮੈਪ ਜਿਹੜਾ ਲੱਗਿਆ ਹੋਇਆ ਸੀਗਾ ਬਹੁਤ ਵੱਡਾ। ਰਬਾਬ ਵੀ ਇੱਥੇ ਤੁਸੀਂ ਦੇਖ ਪਾ ਰਹੇ ਹੋ।
ਦੇਖੋ ਜੀ, ਇਹ ਸਾਰਾ ਮੈਪ ਬਣਿਆ ਹੋਇਆ ਹੈ ਜਿੱਥੇ ਵੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਆਪਣੀਆਂ ਉਦਾਸੀਆਂ ਦੇ ਦੌਰਾਨ ਯਾਤਰਾ ਕੀਤੀ ਸੀ। ਹਾਂਜੀ, ਹੁਣ ਤੁਸੀਂ ਦਰਸ਼ਨ ਕਰ ਰਹੇ ਹੋ ਅੰਮ੍ਰਿਤ ਕੁੰਡ ਦੇ, ਜਿੱਥੋਂ ਕਿ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਜਦੋਂ ਆਪਣੀ ਉਦਾਸੀ ਦੇ ਦੌਰਾਨ ਲੋਕਾਂ ਦੀਆਂ ਸਮੱਸਿਆਵਾਂ ਸੁਣੀਆਂ ਕਿ ਇੱਥੇ ਜਿਹੜਾ ਪਾਣੀ ਸੀ ਉਹ ਖਾਰਾ ਸੀ ਤੇ ਮਿੱਠਾ ਨਹੀਂ ਸੀਗਾ, ਤਾਂ ਗੁਰੂ ਜੀ ਨੇ ਆਪਣੇ ਸੱਜੇ ਪੈਰ ਨਾਲ, ਇੱਥੇ ਇੱਕ ਹੋਰ ਚਸ਼ਮਾ ਵਗਦਾ ਸੀ ਉਹਦੇ ਕੋਲ ਹੀ, ਜਦੋਂ ਆਪਣੇ ਪੈਰ ਨਾਲ ਛੂਹਿਆ ਤਾਂ ਉੱਥੋਂ ਠੰਡੇ ਮਿੱਠੇ ਜਲ ਦਾ ਜੋ ਚਸ਼ਮਾ ਵਗ ਤੁਰਿਆ ਤੇ ਉਦੋਂ ਤੋਂ ਹੀ ਇਹ ਜਲ ਦਾ ਚਸ਼ਮਾ ਉੱਦਾਂ ਹੀ ਵਗ ਰਿਹਾ ਤੇ ਇਹਨੂੰ ਅੰਮ੍ਰਿਤ ਕੁੰਡ ਦਾ ਨਾਮ ਦਿੱਤਾ ਗਿਆ ਜੀ। ਤੁਸੀਂ ਦਰਸ਼ਨ ਕਰ ਪਾ ਰਹੇ ਹੋ।
ਵਾਪਿਸ ਆਉਂਦੇ ਹੋਏ ਜੀ ਆਪਾਂ ਦੁਬਾਰਾ ਫੇਰ ਰੁਕੇ ਗੁਰਦੁਆਰਾ ਯਾਦਗਾਰ ਬਾਬਾ ਜ਼ੋਰਾਵਰ ਸਿੰਘ ਜੀ ਤੇ ਬਾਬਾ ਫਤਿਹ ਸਿੰਘ ਜੀ। ਤੇ ਇਸ ਉੱਪਰ ਇੱਕ ਜਹਾਜ਼ ਬਣਿਆ ਹੋਇਆ ਹੈਗਾ, ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ ਕਿ ਉੱਪਰ ਜਾਣ ਦਾ ਰਸਤਾ ਉੱਥੇ ਦਿਖਾਇਆ ਗਿਆ, ਉੱਥੇ ਜਾ ਕੇ ਤੁਹਾਨੂੰ ਦਿਖਾਉਣੇ ਆ।
ਚਲੀ ਜਾਂਦੀ ਹੈ ਨਾ, ਉਹ ਤੋਂ ਬਾਅਦ ਤਾਂ ਭੀੜ ਹੀ ਭੀੜ ਹੈ। ਉਹ ਤੋਂ ਪਹਿਲਾਂ ਜਦ ਅਸੀਂ 1 ਵਜੇ ਮੱਥਾ ਟੇਕ ਕੇ ਆਏ।
ਖੁੱਲ ਗਿਆ ਲੋਕ। ਉਹ ਖਿੱਚਣਾ ਥੱਲੇ ਹੋ।
ਇਸ ਜਹਾਜ਼ ਦੇ ਵਿੱਚ ਜੀ ਸਾਰੇ ਸ਼ਹੀਦ ਸਿੰਘਾਂ ਦੀਆਂ ਤਸਵੀਰਾਂ ਜਿਹੜੀਆਂ ਇੱਕ ਮਿਊਜ਼ੀਅਮ ਵਾਂਗੂ ਹਨਾ ਵੀ ਉੱਪਰ ਵਧੀਆ ਤਰੀਕੇ ਨਾਲ ਉਹਨਾਂ ਨੂੰ ਰੱਖਿਆ ਗਿਆ ਸੀਗਾ ਤੇ ਉਹਨਾਂ ਨਾਲ ਛੇੜਛਾੜ ਕਰਨ ਦੀ ਵੀ ਮਨਾਹੀ ਸੀ ਕਿ ਕੋਈ ਉਹਨਾਂ ਨਾਲ ਛੇੜਛਾੜ ਨਾ ਕੀਤੀ ਜਾਵੇ। ਤੁਸੀਂ ਦੇਖ ਸਕਦੇ ਹੋ ਸਾਰਾ ਅੰਦਰਲਾ ਦ੍ਰਿਸ਼। ਬਾਹਰੋਂ ਵੀ ਤੁਸੀਂ ਦੇਖ ਸਕਦੇ ਹੋ ਇਹ ਜਹਾਜ਼ ਬਹੁਤ ਵੱਡਾ ਬਣਾਇਆ ਗਿਆ ਗਾ, ਬਿਲਕੁਲ ਬਾਹਰੋਂ ਅਸਲੀ ਜਹਾਜ਼ ਵਾਂਗੂ ਇਹਨੂੰ ਲੁੱਕ ਦਿੱਤੀ ਗਈ ਹੈ ਤੇ ਸਰਹੰਦ ਏਅਰਲਾਈਨਸ ਜਿਹੜਾ ਉਹਦੇ ਉੱਪਰ ਲਿਖਿਆ ਗਿਆ।